ਪਿਆਰ ਦਾ ਰਾਹ ਜਿਹਦਾ ਕੋਈ ਨਾ ਵਸਾਹ, ਕਰਾਂ ਕਿ ਨਾ, ਹਾਏ ਮੈਂ ਡਰਦੀ ਰਹਾਂ। ਕਦੇ ਤੁਰਾਂ, ਕਦੇ ਰੁਕਾਂ, ਸੋਚ ਸੋਚ ਪੱਬ ਮੈਂ ਧਰਾਂ। ਕਦੇ ਵਧਾਂ, ਕਦੇ ਤੱਕਾਂ ਪਿਛਾਂਹ, ਮੈਂ ਧੱਕ ਧੱਕ ਕਰਦੀ ਰਹਾਂ। ਪਿਆਰ ਦਾ ਰਾਹ ਜਿਹਦਾ ਕੋਈ ਨਾ ਵਸਾਹ, ਕਰਾਂ ਕਿ ਨਾ, ਹਾਏ ਮੈਂ ਡਰਦੀ ਰਹਾਂ। ਕਦੀ ਖਾਬਾਂ ਨੂੰ ਸੰਜੋ ਲਵਾਂ, ਕਦੀ ਹੰਝੂਆਂ ਨਾਲ ਭਿਗੋ ਲਵਾਂ। ਖੁਆਇਸ਼ਾਂ ਦੀ ਜੱਦੋ-ਜਹਿਦ 'ਚ ਅੱਖਾਂ ਤੇ ਗਹਿਰੇ ਹਸ਼ਰ ਕਰਾਂ। ਕਦੇ ਦਿਲ, ਕਦੇ ਦਿਮਾਗ ਨਾਲ ਲੜਾਂ। ਪਿਆਰ ਦਾ ਰਾਹ ਜਿਹਦਾ ਕੋਈ ਨਾ ਵਸਾਹ, ਕਰਾਂ ਕਿ ਨਾ, ਹਾਏ ਮੈਂ ਡਰਦੀ ਰਹਾਂ। ਕਈ ਅੱਲ੍ਹੜ ਸੱਧਰਾਂ ਨੂੰ ਮੈਂ ਦੱਬਦੀ ਹੀ ਰਹਾਂ। ਉਹਨੂੰ ਤੱਕ ਵੀ ਸਕਦੀ ਨਹੀਂ, ਬਿੜਕਾਂ ਵੀ ਲੈਂਦੀ ਰਹਾਂ। ਉਹਨੂੰ ਹਰ ਪਲ ਸੋਚਾਂ, ਪਰ ਕੋਈ ਗੱਲ ਨਾ ਕਰਾਂ। ਪਿਆਰ ਦਾ ਰਾਹ ਜਿਹਦਾ ਕੋਈ ਨਾ ਵਸਾਹ, ਕਰਾਂ ਕਿ ਨਾ, ਹਾਏ ਮੈਂ ਡਰਦੀ ਰਹਾਂ। ਇਹ ਡੋਲਦੀ ਬੇੜੀ ਜਿਹੀ ਪੱਤਣਾਂ ਤੇ ਕਦੇ ਪੁੱਜਦੀ ਨਹੀਂ। ਬੇਲੋੜੇ ਤੂਫਾਨਾਂ 'ਚ ਘਿਰੀ, ਇਹਦਾ ਕੋਈ ਮਲਾਹ ਵੀ ਤੇ ਨਹੀਂ। ਫੇਰ ਵੀ ਕਹਾਂ, ਪੈਰ ਧਰਾਂ ਕਿ ਨਾ। ਪਿਆਰ ਦਾ ਰਾਹ ਜਿਹਦਾ ਕੋਈ ਨਾ ਵਸਾਹ, ਕਰਾਂ ਕਿ ਨਾ, ਹਾਏ ਮੈਂ ਡਰਦੀ ਰਹਾਂ, ਹਾਏ ਮੈਂ ਡਰਦੀ ਹੀ ਰਹਾਂ।